ਈਟੀਓ ਸਾਹਿਬ, ਜਿਹੜਾ ਉਦਘਾਟਨ ਕੀਤਾ ਗਿਆ ਜੀ, ਕਾਹਦੇ ਸੰਬੰਧ ਵਿੱਚ ਕੀਤਾ ਗਿਆ ਜੀ?
ਆ ਸਭ ਤੋਂ ਪਹਿਲਾਂ ਤੇ ਮੈਂ ਧੰਨਵਾਦੀ ਹਾਂ ਸਾਡੇ ਮਾਣਯੋਗ ਐਮ ਐਲ ਏ ਸਾਹਿਬ ਸਰਦਾਰ ਕਸ਼ਮੀਰ ਸਿੰਘ ਜੀ ਸੋਹਲ ਸਾਹਿਬ, ਜਿਹੜੇ ਕਿ ਅ, ਸਿਹਤ ਠੀਕ ਵੀ ਨਹੀਂ ਸੀਗੀ, ਪਰ ਫਿਰ ਵੀ ਪਬਲਿਕ ਦੇ ਕੰਮਾਂ ਨੂੰ ਜਿਹੜਾ ਉਹ ਪਹਿਲ ਦੇ ਰਹੇ ਨੇ। ਉਹ ਅ, ਤੁਸੀਂ ਦੇਖ ਰਹੇ ਹੋ ਕਿ ਸਿਹਤ ਖਰਾਬ ਹੋਣ ਦੇ ਕਾਰਨ ਵੀ ਉਹ ਫਿਰ ਵੀ ਉਹ ਇਸ ਥਾਂ ਤੇ ਪਹੁੰਚੇ ਨੇ। ਸੋ ਇੱਥੋਂ ਇੱਕ ਜਜ਼ਬੇ ਦਾ ਪਤਾ ਲੱਗਦਾ ਹੈ ਕਿ ਕੋਈ ਕਿੰਨਾ ਕੁ ਜਜ਼ਬਾ ਆਪਣੇ ਇਲਾਕੇ ਦੇ ਲੋਕਾਂ ਵਾਸਤੇ ਰੱਖਦਾ ਹੈ। ਸੋ ਅੱਜ ਅਸੀਂ ਇੱਥੇ ਏ ਟਵੰਟੀ ਫਾਈਵ ਰੇਲਵੇ ਕ੍ਰੋਸਿੰਗ ਆ, ਇੱਥੇ ਜਿਹੜੀ ਟੀ ਵੀ ਯੂ ਸੀਗੀ, ਟ੍ਰੈਫਿਕ ਵਹੀਕਲ ਯੂਨਿਟ, ਉਹ ਬਹੁਤ ਵੱਧ ਚੁੱਕਾ ਸੀਗਾ, ਸਵਾ ਚਾਰ ਲੱਖ ਦੇ ਕਰੀਬ ਸੀਗਾ। ਸੋ ਇੱਥੇ ਜਦੋਂ ਵੀ ਉਹ ਫਾਟਕ ਬੰਦ ਹੋ ਜਾਂਦਾ ਸੀਗਾ, ਬੜੇ ਲੰਬੇ ਲੰਬੇ ਜਾਮ ਲੱਗਦੇ ਸੀਗੇ। ਔਰ ਸਾਡਾ ਇਹ ਅ, ਇਤਿਹਾਸਕ ਨਗਰ ਆ ਤਰਨਤਾਰਨ ਸਾਹਿਬ ਐਂਡ ਅੰਮ੍ਰਿਤਸਰ ਸਾਹਿਬ, ਲੱਖਾਂ ਸ਼ਰਧਾਲੂ ਦੇਸ਼ ਵਿਦੇਸ਼ ਤੋਂ ਇਸ ਰੋਡ ਥਾਣੀ ਜਿਹੜੇ ਨੇ ਰੋਜ਼ਾਨਾ ਗੁਜ਼ਰਦੇ ਨੇ। ਸੋ ਇੱਥੇ ਅੱਜ ਅਸੀਂ ਇੱਕ ਅ, ਚਾਰ ਮਾਰਗੀ ਜਿਹੜਾ ਆ ਉਹ ਰੋ- ਰੇਲਵੇ ਓਵਰ ਬ੍ਰਿਜ ਬਣਾਉਣ ਦੀ ਸ਼ੁਰੂਆਤ ਕੀਤੀ ਆ। ਸੱਤ ਸੌ ਸੱਤਰ ਮੀਟਰ ਆ ਲੰਬਾ ਇਹ ਹੋਵੇਗਾ, ਸਾਢੇ ਪੰਜ ਮੀਟਰ ਇਹ ਚੌੜਾ ਹੈ। ਨਾਲ ਦੇ ਨਾਲ ਇਹਦੇ ਸਰਵਿਸ ਲੇਨ ਵੀ ਜਿਹੜੀ ਆ ਉਹ ਬਣੂਗੀ ਔਰ ਸੱਤਰ ਕਰੋੜ ਰੁਪਏ ਦਾ ਪ੍ਰੋਜੈਕਟ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਮਨਜ਼ੂਰ ਕੀਤਾ ਔਰ ਅਸੀਂ ਲਗਭਗ ਡੇਢ ਕੁ ਸਾਲ ਦੇ ਵਿੱਚ ਸਾਡਾ ਟੀਚਾ ਹੈ ਕਿ ਅਸੀਂ ਇਹਨੂੰ ਕੰਪਲੀਟ ਕਰ
ਠੀਕ ਹੈ।
ਜਿਹੜਾ ਨੇੜੇ ਬ੍ਰਿਜ ਆ, ਉਹ ਬਣਨਾ ਚਾਹੀਦਾ ਵਾ, ਕਿਉਂਕਿ ਇੱਥੇ ਬਹੁਤ ਵੱਡੇ ਵੱਡੇ ਜਾਮ ਲੱਗਦੇ ਆ ਅਤੇ ਲੋਕਾਂ ਨੂੰ ਬਹੁਤ ਮੁਸ਼ਕਿਲ ਆਉਂਦੀ ਆ। ਸੋ ਸਾਡੀ ਇਹਨਾਂ ਨੇ, ਮੰਤਰੀ ਸਾਹਿਬ ਨੇ, ਮੁੱਖ ਮੰਤਰੀ ਸਾਹਿਬ ਨੇ ਇਹਦੀ ਮੰਗ ਨੂੰ ਵੀ ਕਬੂਲਦਿਆਂ ਹੋਇਆਂ ਅੱਜ ਇਸ ਰੇਲਵੇ ਜਿਹੜਾ ਉਹ ਆਰ ਓ ਬੀ ਦਾ ਉਦਘਾਟਨ ਕੀਤਾ ਵਾ, ਜਿਹੜਾ ਕਿ ਡੇਢ ਸਾਲ ਦੇ ਵਿੱਚ ਪੂਰਾ ਹੋ ਜਾਏਗਾ ਅਤੇ ਲਗਭਗ ਸੱਤਰ ਕਰੋੜ ਦੇ ਲਾਗੇ ਇਸ ਪੁਲ ਦੇ ਬਣਨ 'ਤੇ ਖਰਚ ਆਏਗਾ। ਸੋ ਇਹਦੇ ਵਾਸਤੇ ਅਸੀਂ ਜੋ ਸਾਡੇ ਮਾਨਯੋਗ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਅਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਦੇ ਨਾਲ ਲੋਕਾਂ ਨੂੰ ਜਿਹੜੀ ਆ ਬਹੁਤ ਵੱਡੀ ਰਾਹਤ ਮਿਲੇਗੀ।
ਐਮਐਲਏ ਸਾਹਿਬ, ਸ਼ਹਿਰ ਦੀ ਸੁੰਦਰੀਕਰਨ ਵਾਸਤੇ ਹੋਰ ਕੀ ਕੀ ਕੀਤਾ ਜਾ ਰਿਹਾ ਵਾ ਤੁਹਾਡੇ ਵੱਲੋਂ? ਕੀ ਕੀ ਉਪਰਾਲੇ ਕੀਤੇ ਜਾ ਰਹੇ ਆ?
ਸ਼ਹਿਰ ਸ਼ਹਿਰ ਦੇ ਵਿੱਚ ਵੀ ਦੇਖੋ ਜੀ, ਈਟੀਓ ਸਾਹਿਬ ਨੂੰ ਵੀ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ ਵੀ ਲਿਆਂਦਾ ਵਾ। ਪਿੱਛੇ ਉਹਨਾਂ ਨੇ ਜਲੰਧਰ 'ਚ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਕੀਤੀ ਸੀ, ਉੱਥੇ ਵੀ ਸਾਡਾ ਜਿਹੜਾ ਮੁੱਖ ਕੰਮ ਸੀ ਉਹ ਜੰਡਿਆਲਾ ਰੋਡ ਦੇ ਉੱਤੇ ਜਿਹੜਾ ਆਰ ਓ ਬੀ ਆ ਉਹ ਰੱਖਿਆ ਗਿਆ ਸੀ। ਮੰਤਰੀ ਸਾਹਿਬ ਨੂੰ ਵੀ ਬੜੀ ਵਾਰੀ ਯਾਦ ਕਰਾਇਆ। ਸੋ ਉਹਦੇ ਵਿੱਚ ਇੱਕੀ ਲੱਖ ਦੇ ਲਗਭਗ ਜਿਹੜੀ ਆ ਉਹ ਕੰਸਲਟੈਂਸੀ, ਉਹ ਮੰਤਰੀ ਸਾਹਿਬ ਨੂੰ ਪਤਾ ਕਿਹੜੇ ਸਟੇਜ ਦੇ ਉੱਤੇ ਆ, ਉਹ ਉਹ ਜਿਹੜੀ ਲਗਭਗ ਮੇਰਾ ਖਿਆਲ ਮਨਜ਼ੂਰ ਹੋ ਗਈ ਆ ਅਤੇ ਉਹ ਉਹ ਵੀ ਅਸੀਂ ਜਿਹੜਾ ਵਾ ਜਲਦੀ ਸ਼ੁਰੂ ਕਰਾਂਗੇ। ਇਸੇ ਤਰ੍ਹਾਂ ਹੀ ਜਿਹੜੇ ਜੋ ਵੀ ਕੂੜੇ ਦੇ ਡੰਪ ਵਗੈਰਾ ਵਾ ਸ਼ਹਿਰ ਦੇ ਵਿੱਚ, ਉਹਨਾਂ ਨੂੰ ਅਸੀਂ ਚੁਕਾ ਰਹੇ ਹਾਂ।
ਜੇ ਘਰੋਂ ਘਰ ਕੂੜਾ ਜਿਹੜਾ ਇਕੱਠਾ ਕਰਨ ਦਾ ਗਿੱਲਾ ਸੁੱਕਾ ਕੂੜਾ ਪ੍ਰੋਗਰਾਮ ਬਣਾ ਰਹੇ ਆ, ਦਰਬਾਰ ਸਾਹਿਬ ਦਾ ਆਲੇ ਦੁਆਲੇ ਸੁੰਦਰ ਬਣਾ ਰਹੇ ਆ, ਆਵਾਜਾਈ ਵਾਸਤੇ ਸੁਖਾਲਾ ਕਰ ਰਹੇ ਆ। ਸੋ ਸ਼ਹਿਰ ਦੇ ਵਿੱਚ ਜਿਹੜੀ ਮੇਨ ਸੜਕ ਜਾਂਦੀ ਸੀ, ਉਹ ਬੜੀ ਵਧੀਆ ਬਣ ਗਈ ਆ। ਸੋ ਸ਼ਹਿਰ ਦੇ ਸੁੰਦਰੀਕਰਨ ਵਾਸਤੇ ਪਾਰਕਾਂ ਨੂੰ ਵਧੀਆ ਬਣਾਇਆ ਜਾ ਰਿਹਾ। ਬਹੁਤ ਸਾਰੇ ਯਤਨ ਜਿਹੜੇ ਕੀਤੇ ਜਾ ਰਹੇ ਆ। ਸੋ ਜਿਹੜੇ ਭਗਵੰਤ ਮਾਨ ਸਰਕਾਰ ਹੈ, ਉਹਦੇ ਵਿੱਚ ਸਾਨੂੰ ਬਹੁਤ ਸਹਿਯੋਗ ਦੇ ਰਹੀ ਹੈ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਠੀਕ ਹੈ। ਹਾਂਜੀ ਵੀਰ ਜੀ, ਅੱਜ ਜਿਹੜਾ ਇੱਥੇ ਨੀਂਹ ਪੱਥਰ ਰੱਖਿਆ ਗਿਆ ਵਾ ਓਵਰ ਬ੍ਰਿਜ ਦਾ, ਕੀ ਕਹਿਣਾ ਚਾਹੋਗੇ ਇਹਦੇ ਬਾਰੇ? ਕਿੱਡੀ ਕੁ ਵੱਡੀ ਮੰਗ ਸੀ ਲੋਕਾਂ ਦੀ ਇਹ?
ਪਹਿਲਾਂ ਤੇ ਮੈਂ ਆਪਣੇ ਬਾਰੇ ਦੱਸਣਾ ਚਾਹੂੰ, ਮੈਂ ਜਸਕਰਨ ਸਿੰਘ, ਬਲਾਕ ਪ੍ਰਧਾਨ ਤਰਨਤਾਰਨ। ਪਹਿਲਾਂ ਤਾਂ ਸਭ ਤੋਂ ਪਹਿਲਾਂ ਮੈਂ ਫਤਿਹ ਦੀ ਅਰਜ਼ ਸਾਂਝ ਪਾਉਣਾ ਵਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਸਾਡੇ ਤਰਨਤਾਰਨ ਬਹੁਤ ਚਿਰਾਂ ਤੋਂ, ਲੰਮੇ ਸਮੇਂ ਤੋਂ, ਚਾਲੀ ਪੰਜਾਹ ਸਾਲ ਤੋਂ ਪੁਰਾਣੀ ਮੰਗ ਸੀ, ਇੱਕ ਪੁਲ ਦੀ ਮੰਗ ਕਰਦੇ ਸਾਂ ਕਿ ਅੰਦਰ ਜੰਡਿਆਲੇ ਵਾਲੇ ਪੁਲ ਦੀ, ਇੱਕ ਬਾਹਰ ਦੀ। ਅੱਜ ਜਿਹੜੇ ਬਾਹਰ ਵਾਲੇ ਪੁਲ ਦਾ ਉਦਘਾਟਨ ਕੀਤਾ ਗਿਆ ਈਟੀਓ ਸਾਹਿਬ ਵੱਲੋਂ, ਮਾਣਯੋਗ ਈਟੀਓ ਸਾਹਿਬ ਮੰਤਰੀ ਕੰਡਕਟਰ ਕਸ਼ਮੀਰ ਸਿੰਘ ਸੋਹਲ ਜੀ ਵੱਲੋਂ, ਇਹਨਾਂ ਦੇ ਸਹਿਯੋਗ ਦੇ ਨਾਲ ਬਹੁਤ ਵੱਡਾ ਉਪਰਾਲਾ ਵਾ, ਜਿਹਦੇ ਨਾਲ ਵੱਡੀ ਟ੍ਰੈਫਿਕ ਦਾ ਭਾਰੀ ਦਾ ਸਾਹਮਣਾ ਕਰਨਾ ਪੈਂਦਾ ਏ, ਉੱਥੋਂ ਰਾਹਤ ਮਿਲ ਜੂਗੀ। ਅੱਜ ਪੁਲ ਦੇ ਉਦਘਾਟਨ ਦੇ ਉੱਤੇ ਪੂਰਾ ਇਲਾਕਾ ਨਿਵਾਸੀਆਂ ਨੂੰ ਬੜੀ ਖੁਸ਼ੀ ਦੀ ਲਹਿਰ ਆ, ਸਾਰੇ ਬੜੇ ਖੁਸ਼ ਆ ਜੀ। ਇਸ ਪੁਲ ਬਣਨ ਦੇ ਨਾਲ ਬੜੀ ਵੱਡੀ ਰਾਹਤ ਮਿਲੂਗੀ।
ਲੋਕਾਂ ਦੀ ਕਿੰਨੇ ਸਮੇਂ ਤੋਂ ਬਲਾ ਪ੍ਰਧਾਨ ਜੀ ਇਹ ਮੰਗ ਸੀ ਇਹ?
ਘੱਟੋ ਘੱਟ ਮੇਰੀ ਸੰਭਾਲ ਤੋਂ ਪਹਿਲਾਂ ਦੀਆਂ ਗੱਲਾਂ ਜੀ। ਮੇਰੀ ਪੰਤਾਲੀ ਸਾਲ ਉਮਰ ਹੋ ਗਈ ਹੈ, ਉਦੋਂ ਤੋਂ ਵੇਖਦੇ ਆਉਂਦੇ ਸਾਡੇ ਬਜ਼ੁਰਗਾਂ ਵੇਲੇ ਦੇ ਕੋਈ ਪੰਜਾਹ ਸਾਲ ਤੋਂ ਲੰਮੀ, ਜਦੋਂ ਦੀਆਂ ਸਰਕਾਰਾਂ ਬਣਦੀਆਂ ਆ ਰਹੀਆਂ ਉਦੋਂ ਦੀ ਮੰਗ ਸੀ, ਪਰ ਕਿਸੇ ਵੀ ਸਰਕਾਰ ਨੇ ਇਹਨੂੰ ਧਿਆਨ ਹੀ ਨਹੀਂ ਦਿੱਤਾ ਜੀ। ਹਰ ਬੰਦਾ ਆਪਣੇ ਪੰਜ ਸਾਲ ਟਰਮ ਲਗਾ ਕੇ, ਕਾਂਗਰਸ ਆਈ, ਅਕਾਲੀ ਆਈ ਜੀ, ਕਿਸੇ ਨੇ ਕੋਈ ਵੀ ਇਸ ਵੱਲ ਧਿਆਨ ਨਹੀਂ ਦਿੱਤਾ। ਪਹਿਲੀ ਵਾਰ ਹੋਇਆ ਭਗਵੰਤ ਸਿੰਘ ਸੀ ਐਮ ਮਾਨ ਦੇ ਸਹਿਯੋਗ ਦੇ ਨਾਲ ਈਟੀਓ ਸਾਹਿਬ ਨੇ ਉਦਘਾਟਨ ਕੀਤਾ ਪੁਲ ਦਾ, ਜਿਹਦੀ ਅਸੀਂ ਬਹੁਤ ਜ਼ਿਆਦਾ ਸ਼ਲਾਘਾ ਕਰਦੇ ਹਾਂ।